Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੁਝ ਦਰਸ਼ਕਾਂ ਦੀ ਮੰਗ, ਖਾਸ ਤੌਰ ਤੇ ਜਿਹੜੇ ਸਿੱਖੀ ਨਾਲ ਜੁੜੇ ਹੋਏ ਨੇ, ਉਹਨਾਂ ਦੀ ਮੰਗ ਤੇ ਮੈਂ ਇਹ ਵੀਡੀਓ ਬਣਾ ਰਿਹਾ। ਬਣਾ ਕਿਹਦੇ ਬਾਰੇ ਰਿਹਾ? ਰਣਜੀਤ ਸਿੰਘ ਢੱਡਰੀਆਂ ਵਾਲੇ ਬਾਰੇ। ਇੱਕ ਪ੍ਰਚਾਰਕ, ਇੱਕ ਕਥਾਵਾਚਕ, ਇੱਕ ਡੇਰੇ ਦਾ ਮੁਖੀ, ਉਹਦੇ ਬਾਰੇ ਬਣਾ ਰਿਹਾ। ਇਹਦੇ ਦੋ ਹਿੱਸੇ ਹੋਣਗੇ। ਮੈਂ ਪਹਿਲਾਂ ਵੀ ਕੋਸ਼ਿਸ਼ ਕਰਦਾ ਕਿ ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਵੈਰ, ਨਿਰਪੱਖ ਹੋ ਕੇ ਗੱਲ ਕਰੀਏ। ਉਹੀ ਕੋਸ਼ਿਸ਼ ਹੁੰਦੀ ਹੈ ਮੇਰੀ। ਇਸ ਵੀਡੀਓ ਦੇ ਵਿੱਚ ਵੀ ਉਹੀ ਕੋਸ਼ਿਸ਼ ਹੋਏਗੀ। ਇਹਦੇ ਦੋ ਹਿੱਸੇ ਹੋਣਗੇ। ਇੱਕ ਤਾਂ ਜਿਹੜਾ ਮਾਮਲਾ ਬਲਾਤਕਾਰ ਦਾ ਉਹ 'ਤੇ ਦੋਸ਼ ਲੱਗਿਆ ਜਾਂ ਕਤਲ ਦਾ ਦੋਸ਼ ਲੱਗਿਆ, ਉਹ ਮਾਮਲਾ ਹੈ ਕੀ ਤੇ ਉਹਦੇ ਬਾਰੇ ਪੁਲਿਸ ਨੇ ਕੀ ਕਿਹਾ, ਵਕੀਲ ਕੀ ਕਹਿੰਦੇ ਨੇ ਔਰ ਖੁਦ ਢੱਡਰੀਆਂ ਵਾਲੇ ਨੇ ਕੀ ਕਿਹਾ। ਇੱਕ ਪੱਖ ਤਾਂ ਇਹ ਹੋਏਗਾ। ਦੂਜਾ, ਇਹ ਰਣਜੀਤ ਸਿੰਘ ਢੱਡਰੀਆਂ ਵਾਲਾ ਛੋਟੀ ਜਿਹੀ ਉਮਰ 'ਚ 1983 'ਚ ਪੈਦਾ ਹੋਇਆ। 2010 'ਚ ਐਡਾ ਵੱਡਾ ਡੇਰਾ ਜਿਹੜਾ ਗੁਰਦੁਆਰਾ ਪਰਮੇਸ਼ਰ ਦਵਾਰ ਬਣਿਆ ਹੈ, ਤਕਰੀਬਨ 15 ਕਿਲੋਮੀਟਰ ਦੂਰ ਹੈ ਪਟਿਆਲੇ ਤੋਂ ਸੰਗਰੂਰ ਰੋਡ ਤੇ ਪਿੰਡ ਸ਼ੇਖੂਪੁਰਾ 'ਚ, ਉਹਦੀ ਸਾਰੀ ਗੱਲਬਾਤ ਦੱਸਣੀ ਹੈ। ਇਹ ਦੋ ਹਿੱਸੇ ਹੋਣਗੇ ਇਸ ਵੀਡੀਓ ਦੇ। ਤੇ ਮੈਂ ਇੱਕ ਅਪੀਲ ਜਿਹੜੀ ਅਕਸਰ ਕਰਦਾ, ਅੱਜ ਵੀ ਕਰੂੰਗਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਤਾਂ ਪਲੀਜ਼ ਇਸ ਵੀਡੀਓ, ਇਸ ਸਭ ਜਿਹੜੀ ਹੈ ਚੈਨਲ ਹੈ, ਉਸ ਨੂੰ ਸਬਸਕ੍ਰਾਈਬ ਕਰ ਲਵੋ। ਦੇਖੋ, ਜਿਹੜਾ ਕੇਸ ਹੈ ਜਿਹਦੀ ਗੱਲ ਮੈਂ ਕਰ ਰਿਹਾ, ਪਹਿਲਾਂ ਕੇਸ ਦੀ ਗੱਲ ਕਰ ਲਈ ਆਪਾਂ, ਕਿਉਂਕਿ ਚਰਚਾ ਤਾਂ ਉਸ ਕੇਸ ਦੀ ਹੈ। ਉਸੇ ਕਰਕੇ ਤੁਹਾਡੀ ਮੰਗ ਆਈ ਹੈ ਕਿ ਤੁਸੀਂ ਇਹਦੇ ਬਾਰੇ ਬੋਲੇ ਨਹੀਂ। ਪੱਤਰਕਾਰੀ ਹੈ ਜੀ, ਪੱਤਰਕਾਰੀ ਤਾਂ ਸਾਰੀ ਚੀਜ਼ ਕਲਾਵੇ 'ਚ ਲੈਂਦੀ ਹੈ। ਦੁਨੀਆ 'ਚ ਅੰਡਰ ਦਾ ਸਕਾਈ ਜੋ ਵੀ ਹੈ, ਉਹ ਪੱਤਰਕਾਰੀ ਦਾ ਸਬਜੈਕਟ ਹੈ। ਤੇ ਚੰਗੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਹੀ ਜਾਣਕਾਰੀ ਲੋਕਾਂ ਤੱਕ ਪਹੁੰਚਾਓ, ਬਿਨਾਂ ਕਿਸੇ ਉਲਾਰ ਹੋਏ, ਟਵਿਸਟ ਕੀਤੇ, ਬਾਇਸਡ ਹੋ ਕੇ ਜਿਹੜੀ ਜਾਣਕਾਰੀ ਜਾਂਦੀ ਹੈ, ਉਹ ਗਲਤ ਹੈ। ਤਾਂ ਮੈਂ ਕੋਸ਼ਿਸ਼ ਕਰ ਰਿਹਾ, ਤੁਹਾਨੂੰ ਮੈਂ ਸ਼ੁਰੂ 'ਚ ਕਹਿ ਤਾ ਕਿ ਢੱਡਰੀਆਂ ਵਾਲੇ ਬਾਰੇ ਗੱਲ ਕਰਨੀ ਹੈ। ਦੇਖੋ, ਪਹਿਲੀ ਤਾਂ ਗੱਲ ਹੈ ਢੱਡਰੀਆਂ, ਰਣਜੀਤ ਸਿੰਘ ਢੱਡਰੀਆਂ ਵਾਲਾ। ਮੈਂ ਇੱਥੇ ਰਣਜੀਤ ਸਿੰਘ ਕਹੂੰ ਕਿਉਂਕਿ ਸੰਤ ਹੁਣ ਉਹਨੂੰ ਕਹਿੰਦੇ ਨਹੀਂ। ਆਪ ਹੀ ਮੇਰਾ ਖੜਾ ਰੋਕਤਾ ਸੀ ਵੀ ਮੈਂ ਸੰਤ ਨਹੀਂ। ਸ਼ੁਰੂ 'ਚ ਹੋ ਸਕਦਾ ਲੋੜ ਪਈ ਹੋਵੇ, ਫਿਰ ਕੋਈ ਗਿਆਨੀ, ਕੋਈ ਜਿਹੜਾ ਭਾਈ, ਜੋ ਵੀ ਹੈ। ਮੈਂ ਪ੍ਰਚਾਰਕ ਜਿਹੜਾ ਹੈ ਰਣਜੀਤ ਸਿੰਘ ਢੱਡਰੀਆਂ ਵਾਲਾ, ਬਹੁਤ ਵਧੀਆ ਕਥਾਵਾਚਕ, ਵਧੀਆ ਕਮਿਊਨੀਕੇਟਰ, ਇਹ ਮੈਂ ਜ਼ਰੂਰ ਕਰੂੰ। ਅਗਲੇ ਹਿੱਸੇ 'ਚ ਇਹਦੀ ਗੱਲ ਕਰਾਂਗੇ। ਲੇਕਿਨ ਪਹਿਲਾ ਹਿੱਸਾ ਤਾਂ ਇਹ ਹੈ ਵੀ ਇਹ ਮਾਮਲਾ ਕੀ ਹੈ। ਇਹ ਮਾਮਲਾ ਤਾਜ਼ਾ ਪਰ ਹੈ ਪੁਰਾਣਾ। ਇਹ ਕੀ ਗੱਲ ਹੋਈ? ਤਾਜ਼ਾ ਇਸ ਕਰਕੇ ਹੈ ਕਿ ਕੇਸ ਜਿਹੜਾ FIR lodge ਹੋਈ ਹੈ, 7 ਦਸੰਬਰ ਨੂੰ ਹੋਈ ਹੈ ਪਟਿਆਲਾ ਦੇ ਪਾਸੀਆਨਾ ਥਾਣੇ ਦੇ ਵਿੱਚ। ਕਿਉਂ ਹੋਈ ਹੈ? ਇਹ ਹੋਈ ਹੈ ਇਸ ਕਰਕੇ ਕਿ 12 ਕੁ ਸਾਲ ਪਹਿਲਾਂ ਇੱਕ ਕੁੜੀ ਜਿਹੜੀ ਹੈ ਕੈਥਲ ਦੀ, ਉਹ ਡੇਰੇ ਆਉਂਦੀ ਸੀ। ਡੇਰਾ ਜਿਹੜਾ ਪਰਮੇਸ਼ਰ ਦਵਾਰ ਹੈ, ਜਿਹਦਾ ਮੈਂ ਜ਼ਿਕਰ ਅੱਗੇ ਜਾ ਕੇ ਡਿਟੇਲ ਦੱਸੂ, ਜਿਹਦਾ ਮੈਂ ਜ਼ਿਕਰ ਕੀਤਾ ਹੈ, ਸੰਗਰੂਰ ਪਟਿਆਲਾ ਰੋਡ ਤੇ ਹੈ, ਪਿੰਡ ਸੇਖੂਪੁਰੇ। ਵਧੀਆ, ਬਹੁਤ ਵਧੀਆ ਬਿਲਡਿੰਗ ਬਣੀ ਹੋਈ ਹੈ। ਤੋ ਉੱਥੇ ਉਹ ਆਉਂਦੀ ਸੀ ਤੇ ਉੱਥੇ ਡੇਰੇ ਦੇ ਬਿਲਕੁਲ ਸਾਹਮਣੇ ਉਸਨੇ ਸੁਸਾਈਡ ਕੀਤਾ ਸੀ 12 ਦੇ ਵਿੱਚ, ਕੋਈ ਜ਼ਹਿਰੀਲੀ ਚੀਜ਼ ਖਾ ਕੇ। ਔਰ ਇਹ ਕੇਸ ਹੁਣ 12 ਸਾਲ ਬਾਅਦ ਉਹਦੇ ਭਰਾ ਨੇ ਚੱਕਿਆ। ਉਹਦਾ ਭਰਾ ਗਿਆ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਡੀਜੀਪੀ ਪੰਜਾਬ ਨੂੰ ਕਿਹਾ ਕਿ ਇਹਦੇ ਬਾਰੇ ਹਲਫਨਾਮਾ ਦਿਓ। ਗੌਰਵ ਯਾਦਵ ਡੀਜੀਪੀ ਪੰਜਾਬ ਨੇ ਹਾਈ ਕੋਰਟ 'ਚ ਜਿਹੜਾ ਹਲਫਨਾਮਾ ਦਿੱਤਾ ਹੈ, ਉਹਦੇ ਮੁਤਾਬਕ ਉਹਨਾਂ ਨੇ ਕਿਹਾ ਕਿ ਅਸੀਂ ਕੇਸ ਦਰਜ ਕਰ ਲਿਆ। ਇਹਦੇ ਬਾਰੇ ਜਿਹੜੀ ਪੀੜਤ ਧਿਰ ਹੈ, ਜਿਹੜਾ ਉਹਦਾ ਭਰਾ ਹੈ ਕੁੜੀ ਦਾ, ਜਿਹੜੀ ਮ੍ਰਿਤਕ ਹੈ, ਜਿਹਨੇ ਸੁਸਾਈਡ ਕੀਤਾ ਸੀ, ਉਹਦੀ ਵਕੀਲ ਹੈ ਕੁੜੀ ਨਵਨੀਤ ਕੌਰ। ਉਹਨੇ ਦੱਸਿਆ, ਕਹਿੰਦੀ ਜੀ ਹੁਣ ਜਿਹੜਾ ਕੇਸ FIR ਹੋ ਗਈ ਹੈ ਪਸਿਆਣਾ ਥਾਣੇ 'ਚ 7 ਦਸੰਬਰ ਨੂੰ, ਤੇ IPC ਧਾਰਾ 302, 376 ਤੇ 506 ਲੱਗੀ ਹੈ। ਹੁਣ ਇਹ ਪਹਿਲਾ ਪੜਾਅ ਕਹਿੰਦੇ ਪੂਰਾ ਹੋ ਗਿਆ, ਵਕੀਲ ਉਹਨਾਂ ਦੀ ਕਹਿੰਦੀ, ਤੇ ਹੁਣ ਤਾਂ ਫਿਰ ਪੁਲਿਸ ਨੇ ਪੁੱਛਗਿੱਛ ਕਰਨੀ ਹੈ, ਕਿਵੇਂ ਕਰਨੀ ਹੈ, ਗ੍ਰਿਫਤਾਰ ਕਰਨਾ ਹੈ ਤੇ ਉਹਨੇ ਦੇਖਣਾ ਹੈ। ਇਹ ਤਾਂ ਹੈ ਜਿਹੜੀ ਪੀੜਤ ਧਿਰ ਦਾ ਪੱਖ। ਦੂਜਾ ਪੱਖ ਆਉਂਦਾ ਫਿਰ ਢੱਡਰੀਆਂ ਵਾਲੇ ਦੇ ਵਕੀਲ ਦਾ। ਇਹਨਾਂ ਦਾ ਵਕੀਲ ਹੈ JS ਘੁੰਮਣ। ਉਹ ਕਹਿੰਦਾ ਜੀ ਦੇਖੋ, ਹੈਰਾਨੀ ਹੋਈ ਹੈ ਸਾਨੂੰ ਤਾਂ, 12-13 ਸਾਲ ਬਾਅਦ ਕੇਸ ਚੱਕ ਲਿਆ, ਬੜੀ ਹੈਰਾਨੀਜਨਕ ਗੱਲ ਹੈ। ਚਲੋ ਕੋਈ ਗੱਲ ਨਹੀਂ, ਪਹਿਲਾਂ ਵੀ ਇਨਕੁਆਇਰੀ ਹੋ ਚੁੱਕੀ ਹੈ, ਕੁਛ ਨਹੀਂ ਨਿਕਲਿਆ, ਹੁਣ ਵੀ ਅਸੀਂ ਤਾਂ ਕੋਆਪਰੇਟ ਕਰਾਂਗੇ, ਇਹ ਵਕੀਲ ਸਾਹਿਬ ਕਹਿੰਦੇ ਨੇ ਢੱਡਰੀਆਂ ਵਾਲੇ ਦੇ। ਫੇਰ ਇੱਕ ਵੀਡੀਓ ਪਾਈ ਢੱਡਰੀਆਂ ਵਾਲੇ ਨੇ, ਤੇ ਉਹ ਕਹਿੰਦੇ ਦੇਖੋ, 13 ਸਾਲ ਪਹਿਲਾਂ ਇੱਕ ਔਰਤ ਜ਼ਹਿਰੀਲੀ ਦਵਾਈ ਖਾਂਦੀ ਹੈ, ਜਿਹੜਾ ਹੈ ਸਾਡੇ ਡੇਰੇ ਦੇ ਸਾਹਮਣੇ, ਪਰਮੇਸ਼ਰ ਦਵਾਰ ਦੇ ਸਾਹਮਣੇ। ਸਾਡੇ ਬੰਦੇ ਜਦੋਂ ਪਤਾ ਲੱਗਦਾ, ਉਹਨੂੰ ਇੱਕ ਗੱਡੀ ਰੋਕ ਕੇ ਹਸਪਤਾਲ ਲੈ ਜਾਂਦੇ ਨੇ। ਵੈਸੇ ਤਾਂ ਅਸੀਂ ਐਂਬੂਲੈਂਸ ਵੀ ਬੁਲਾਈ ਸੀ ਉਹਨਾਂ ਨੇ ਕਿਹਾ, ਲੇਕਿਨ ਮੌਤ ਹੋ ਜਾਂਦੀ, ਬਚਾ ਨਹੀਂ ਸਕੇ। ਹੁਣ ਇਹ ਜਿਹੜਾ ਕੇਸ ਹੈ, ਕਹਿੰਦੇ ਬੜਾ ਪੁਰਾਣਾ ਹੈ, ਹੈਰਾਨੀ ਹੋਈ ਸਾਨੂੰ।
ਇਹ ਪਹਿਲਾਂ ਇਹਦੀ ਕੁੜੀ ਦੀ ਭੈਣ ਹੈ, ਉਹਨੇ ਵੀ ਕੇਸ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਪੋਸਟਮਾਰਟਮ 'ਚ ਜਿਹੜਾ ਹੈ ਉਹ ਸੁਸਾਈਡ ਨਿਕਲਿਆ, ਉਹਨੇ ਆਪ ਦਵਾਈ ਖਾਧੀ ਸੀ। ਨਾਲੇ ਹਜ਼ਾਰਾਂ ਲੋਕ ਆਉਂਦੇ ਨੇ, ਸੰਗਤ ਹਜ਼ਾਰਾਂ ਦੀ, ਇਹਦੇ 'ਚ ਕੋਈ ਸ਼ੱਕ ਨਹੀਂ, ਹਜ਼ਾਰਾਂ ਦੀ ਗਿਣਤੀ ਸੰਗਤ ਉੱਥੇ ਆਉਂਦੀ ਹੈ। ਤੇ ਇਹਦੇ 'ਚ ਮੇਰਾ ਖਿਆਲ ਹੈ ਉਸ ਐਂਗਲ ਤੋਂ ਤਾਂ ਜਿਹੜੀ ਗੱਲ ਨਹੀਂ। ਲੇਕਿਨ ਇਹਦਾ ਭਰਾ ਜਿਹੜਾ ਕੁੜੀ ਦਾ, ਇਹ ਦਾਅਵਾ ਕਰਦਾ ਵੀ ਕੁੜੀ ਨੇ ਮੈਨੂੰ ਦੱਸਿਆ ਸੀ ਕਿ ਉੱਥੇ ਇਸ ਤਰ੍ਹਾਂ ਜਿਹੜਾ ਹੈ ਜਬਰ ਜਨਾਹ ਹੁੰਦਾ, ਮੇਰੇ ਨਾਲ ਵੀ ਹੋਇਆ, ਪ੍ਰੈਗਨੈਂਟ ਹੋ ਗਈ ਸੀ ਤੇ ਇਸ ਕਰਕੇ ਬੁਲਾਇਆ ਗਿਆ ਮੈਨੂੰ ਕਿ ਤੁਸੀਂ ਗੱਲਬਾਤ ਕਰਨ ਲਈ ਵੀ, ਜਦੋਂ ਉਹਨਾਂ ਨੂੰ ਇਹ ਡਰ ਹੋਇਆ ਵੀ ਰੌਲਾ ਨਾ ਪਾ ਦੇ ਕੁੜੀ, ਸਮਝੌਤਾ ਕਰਨ ਲਈ ਬੁਲਾਇਆ ਇਉਂ ਕਹਿ ਲਈਏ। ਤੇ ਉੱਥੇ ਫਿਰ ਇਹਨੇ ਜਿਹੜੀ ਇਹ ਉਹ ਇਹ ਕਹਿੰਦੇ ਨੇ ਕਿ ਇਹ ਤਾਂ ਕਹਿੰਦੇ ਦਵਾਈ ਖਾਧੀ, ਉਹ ਕਹਿੰਦੇ ਮਾਰਿਆ ਗਿਆ, ਇਸ ਤਰ੍ਹਾਂ ਦੀ ਗੱਲ ਹੈ। ਇਹ ਤਾਂ ਹੁਣ ਜਦੋਂ ਇਹ ਤਾਂ ਕੇਸ ਹੋ ਗਿਆ ਨਾ, ਹੁਣ ਤਾਂ ਫਿਰ ਜਾਂਚ ਹੋਣੀ ਹੈ, ਆਪਾਂ ਤਾਂ ਕੁਛ ਨਹੀਂ ਕਹਿ ਸਕਦੇ ਇਹ 'ਚ ਵੀ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ, ਕਿਹੜਾ ਪੱਖ ਠੀਕ ਹੈ। ਲੇਕਿਨ ਇਹਨਾਂ ਨੇ ਜਿਹੜਾ ਢੱਡਰੀਆਂ ਵਾਲੇ ਨੇ ਕਿਹਾ ਕਿ ਭਾਵੇਂ CBI ਤੋਂ ਜਾਂਚ ਕਰਾ ਲਓ, ਜਿਹਤੋਂ ਮਰਜ਼ੀ ਜਾਂਚ ਕਰਾ ਲਓ, ਇਹਦੇ 'ਚ ਸਾਡਾ ਕੋਈ ਕਸੂਰ ਨਹੀਂ ਹੈ। ਹੁਣ ਗੱਲ ਇਹ ਹੈ ਕਿ ਜਿਹੜਾ ਦੂਜਾ ਪੱਖ, ਉਹ ਉਹਨਾਂ ਲੋਕਾਂ ਲਈ ਜੇ ਦੇਖੋ ਜਿਹੜੇ ਪਟਿਆਲਾ, ਸੰਗਰੂਰ ਜਾਂ ਇਸ ਏਰੀਏ 'ਚ ਰਹਿੰਦੇ ਨੇ, ਉਹ ਤਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹ ਕੌਣ ਹੈ ਜਾਂ ਕਿੱਥੇ ਹੈ ਪਰਮੇਸ਼ਰ ਦਵਾਰ। ਜਿਹੜੇ ਦੂਰ ਨੇ ਮਾਝੇ ਦੁਆਬੇ ਵਾਲੇ, ਉਹਨਾਂ ਨੂੰ ਵੀ ਤਾਂ ਜਦੋਂ ਚਰਚਾ ਹੁੰਦੀ ਹੈ, ਚਰਚਾ ਅਸਲ ਪਹਿਲਾਂ ਵੀ ਹੋਈ ਇੱਕ ਵਾਰ, ਉਦੋਂ ਜ਼ਿਆਦਾ ਚਰਚਾ ਹੋਈ। ਉਦੋਂ ਚਰਚਾ ਇਹ ਹੋਈ ਸੀ ਕਿ ਇਹ 17 ਮਈ 16 ਦੀ ਗੱਲ ਹੈ, ਜਦੋਂ ਇੱਕ ਲੁਧਿਆਣੇ ਨਾ ਇਹ ਕਿਤੇ ਦੀਵਾਨ ਲਾਉਣ ਜਾਣਾ ਸੀ, ਉੱਥੇ ਇੱਕ ਛਬੀਲ ਦਾ ਬਹਾਨਾ, ਛਬੀਲ ਵੀ ਕੋਲਡ ਡਰਿੰਕ ਦੀ ਲਾਈ ਸੀ, ਅਸਲ ਦੇ ਵਿੱਚ ਉਹ ਹਮਲਾ ਕਰਨ ਵਾਲੇ ਸੀ ਤੇ ਉਹ ਉਹਨਾਂ ਨੇ ਹਮਲਾ ਕੀਤਾ, ਤਕਰੀਬਨ 10-11 ਬੰਦੇ ਸੀ ਤੇ ਇਹ ਭੱਜੇ ਔਰ ਇਹਦੇ ਨਾਲ ਇਹਨਾਂ ਦਾ ਸਾਥੀ ਸੀ ਭੁਪਿੰਦਰ ਸਿੰਘ ਖਾਂਸੀ ਕਲਾਂ, ਉਹ ਵੀ ਭੱਜਿਆ, ਲੇਕਿਨ ਉਹਦੇ ਗੋਲੀ ਲੱਗੀ, ਉਹ ਮਾਰਿਆ ਗਿਆ, ਇਹ ਬਚ ਗਿਆ। ਔਰ ਬਚਣ ਤੋਂ ਬਾਅਦ ਇਹਨੇ ਬੜਾ ਸਿੱਧਾ ਇਲਜ਼ਾਮ ਲਾਇਆ ਸੀ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਤੇ ਕਿ ਇਹ ਹਮਲਾ ਉਹਨੇ ਕਰਵਾਇਆ। ਉਸ ਵੇਲੇ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ, ਸਾਰੇ ਜਿਹੜੇ ਨੇ ਉਹ ਇਹਦੇ ਬਾਰੇ ਚਿੰਤਤ ਜਾਂ ਚਿੰਤਾ ਜ਼ਾਹਰ ਕੀਤੀ ਸੀ ਵੀ ਇਹ ਨਹੀਂ ਹੋਣਾ ਚਾਹੀਦਾ। ਸਿਕਿਉਰਿਟੀ ਦਿੱਤੀ ਗਈ ਸੀ ਬਕਾਇਦਾ ਇਹਨੂੰ, ਵਧੀਆ ਹੁਣ ਵੀ ਹੈ ਸਿਕਿਉਰਿਟੀ। ਇਹ ਤਾਂ ਹੈ ਜਿਹੜੀ ਉਹ ਵੀ ਇੱਕ ਚਰਚਾ ਜਾਂ ਉਹ ਕੰਟਰੋਵਰਸੀ ਜੁੜੀ ਹੋਈ ਹੈ, ਕੰਟਰੋਵਰਸ਼ੀਅਲ ਰਿਹਾ, ਇਸ ਕਰਕੇ ਉਹ ਵੀ ਕੰਟਰੋਵਰਸੀ ਦਾ ਗੱਲ ਕਰਨੀ ਬਣਦੀ ਹੈ। ਦੇਖੋ, ਦੋ ਤਿੰਨ ਗੱਲਾਂ ਨੇ, ਮੈਂ ਕਿਸੇ ਡੇਰੇ ਤੇ ਨਹੀਂ ਜਾਂਦਾ, ਇੱਕ ਤਾਂ ਗੱਲ ਮੈਂ ਤੁਹਾਨੂੰ ਸਪਸ਼ਟ ਕਰਦਾ, ਮੈਂ ਜਦੋਂ ਵੀ ਜਾਂਦਾ ਭਵਾਨੀਗੜ੍ਹ ਜਿਹੜਾ ਗੁਰੂ ਤੇਗ ਬਹਾਦਰ ਕਾਲਜ ਆ, ਉਹਦਾ ਮੈਂ ਮੈਨੇਜਮੈਂਟ ਦਾ ਮੈਂਬਰ ਹਾਂ, ਅਕਸਰ ਜਾਣਾ ਪੈਂਦਾ ਉੱਥੇ। ਤੇ ਮੈਂ ਜਾਂਦਾ ਹੋਇਆ ਜਦੋਂ ਨਿਕਲਦਾ, ਮੈਂ ਦੇਖਦਾ ਕਿ ਬਹੁਤ ਵਧੀਆ ਬਣਿਆ ਹੋਇਆ ਇਹ ਗੁਰਦੁਆਰਾ ਪਰਮੇਸ਼ਰ ਦਵਾਰ ਹੈ। ਤੇ ਇਹ ਮੈਨੂੰ ਤਾਂ ਹੈਰਾਨੀ ਉਦੋਂ ਹੋਈ ਜਦੋਂ ਮੈਂ ਦੇਖਿਆ ਗੂਗਲ ਕਰਕੇ, ਇਹ 2010 ਚ ਬਣਿਆ। ਜਾਣੀ ਉਸ ਵੇਲੇ ਜਦੋਂ ਸਾਡੇ ਆਮ ਨੌਜਵਾਨ ਰੁਜ਼ਗਾਰ ਦੀ ਤਲਾਸ਼ ਕਰ ਰਹੇ ਹੁੰਦੇ ਨੇ, ਉਸ ਵੇਲੇ 32 ਏਕੜ ਜ਼ਮੀਨ ਵਾਲਾ ਇਹ ਡੇਰਾ ਬਣ ਗਿਆ ਸੀ, ਖੂਬਸੂਰਤ ਡੇਰਾ 2010 ਦੇ ਵਿੱਚ। ਉਸ ਵੇਲੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਉਮਰ ਜਿਹੜੀ ਹੈ ਸਿਰਫ 27 ਸਾਲ ਸੀ। 1983 ਦਾ ਬਰਥ ਹੈ ਇਹਦਾ, 10 ਦੇ ਵਿੱਚ ਇਹ ਡੇਰਾ ਬਣ ਗਿਆ ਸੀ। ਤੇ ਤੁਸੀਂ ਇਹ ਦੇਖ ਲਓ, ਤੇ ਬਹੁਤ ਅਹਿਮ ਜਗ੍ਹਾ ਹੈ, ਵੱਡੀ ਜਗ੍ਹਾ ਹੈ, ਵੱਡਾ ਦੀਵਾਨ ਹਾਲ ਹੈ, ਕਲਗੀਧਰ ਨਿਵਾਸ ਕਹਿੰਦੇ ਨੇ। ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਹੈ, ਖੁੱਲ੍ਹ ਕੇ ਪੈਸਾ ਖਰਚਿਆ ਹੋਇਆ, ਇਉਂ ਕਹਿ ਲਈਏ ਇਸ ਡੇਰੇ ਤੇ। ਤੇ ਵੈਸੇ ਮੈਂ ਜਦੋਂ ਇਹਨਾਂ ਦੀ ਹਿਸਟਰੀ ਦੇਖੀ, 16 ਸਾਲ ਦੀ ਉਮਰ 'ਚ ਇਹ ਪ੍ਰਚਾਰਕ ਬਣ ਗਿਆ ਸੀ। ਕਦੋਂ ਪੜ੍ਹਿਆ, ਕੀ ਕੀਤਾ, ਇਹ ਤਾਂ ਹੁਣ ਉਹੀ ਜਾਣਦੇ ਨੇ ਢੱਡਰੀਆਂ ਵਾਲੇ, ਪਰ ਮੈਂ ਜਿਹੜੀ ਮੇਰੀ ਆਬਜ਼ਰਵੇਸ਼ਨ ਹੈ ਉਹ ਤੁਹਾਡੇ ਨਾਲ ਸਾਂਝੀ ਕਰਦਾ। ਦੇਖੋ, ਕਲਾਕਾਰ ਤਾਂ ਹੈ, ਸੰਚਾਰ ਦੀ ਕਲਾ ਉਹਦੇ ਕੋਲ ਬਹੁਤ ਹੈ, ਵੈਰੀ ਗੁੱਡ ਕਮਿਊਨੀਕੇਟਰ। ਜਿਹੜੀ ਕਮਿਊਨੀਕੇਸ਼ਨ ਦਾ ਜਿਹੜਾ ਕਿਸੇ ਚੀਜ਼ ਨਾਲ ਕੋਈ ਸੰਬੰਧ ਨਹੀਂ, ਜੇ ਤੁਸੀਂ ਵਧੀਆ ਕਮਿਊਨੀਕੇਟਰ ਹੋ। ਆਹ ਜਿਹੜਾ ਲਾਲਾ ਬਣ ਗਿਆ, ਜਿਹੜਾ ਸਵਾਮੀ ਰਾਮਦੇਵ ਪਤੰਜਲੀ, ਜਿਹਦੇ ਅੱਜ ਕੱਲ੍ਹ ਹਜ਼ਾਰਾਂ ਕਰੋੜ ਦੇ ਟ੍ਰਾਂਜੈਕਸ਼ਨ ਹੈ, ਪੜ੍ਹਿਆ ਲਿਖਿਆ ਤਾਂ ਕੁਛ ਨਹੀਂ, ਲੇਕਿਨ ਯੋਗਾ ਵੀ ਬਹੁਤ ਪੁਰਾਣਾ, ਦੇਖ ਲਓ, ਹਜ਼ਾਰਾਂ ਸਾਲ ਕਿਵੇਂ ਵੇਚਿਆ। ਇਹ ਕਲਾ ਹੀ ਹੈ ਨਾ, ਇੱਕ ਸੰਚਾਰ ਦੀ ਕਲਾ ਹੈ। ਤੇ ਸੰਚਾਰ ਦੀ ਕਲਾ ਇਹਦੇ ਕੋਲ ਵੀ ਬਹੁਤ, ਬਹੁਤ ਵਧੀਆ ਕਮਿਊਨੀਕੇਟਰ ਹੈ, ਵਧੀਆ ਜਿਹੜਾ ਹੈ ਗਾਇਕ ਹੈ, ਆਵਾਜ਼ ਹੈ, ਕੀਰਤਨੀਆ ਜਿਹਨੂੰ ਕਹਿ ਦਈਏ, ਆਪ ਕੰਪੋਜ਼ ਕਰਦਾ ਹੈ। ਇੱਕ ਥਾਂ ਤੇ ਦੱਸਿਆ ਹੈ ਕਿ ਮੈਂ ਸ਼ਬਦ ਕੱਚੀਆਂ ਧਾਰਨਾਵਾਂ ਤੇ ਵੀ ਲਾਉਣਾ ਹੈ ਤੇ ਸ਼ਬਦ ਵੀ ਗਾਉਂਦਾ ਹੈ ਤੇ ਆਪ ਕੰਪੋਜ਼ ਕਰਦਾ, ਮੈਂ ਚੋਰੀ ਦੇ ਨਹੀਂ ਕਰਦਾ। ਮੈਂ ਸੁਣੇ ਨੇ ਕਈ ਸ਼ਬਦ, ਵਧੀਆ ਗਾਏ ਨੇ, ਬਹੁਤ ਵਧੀਆ। ਐਸੀ ਲਾਲ ਤੁਝ ਬਿਨ ਕੌਣ ਕਰੇ, ਜਾਂ ਦੂਜਾ ਇੱਕ ਸ਼ਬਦ ਮੈਂ ਸੁਣਿਆ, ਪ੍ਰਭ ਡੋਰੀ ਹੱਥ ਤੁਮਾਰੇ, ਬਹੁਤ ਵਧੀਆ ਗਾਇਆ। ਤੋ ਇਹਦੇ 'ਚ ਇੱਕ ਹੋਰ ਸਿਫਤ ਦੇਖੀ, ਜਿਹੜੀ ਜਨਤਾ ਹਜ਼ਾਰਾਂ ਦੀ ਗਿਣਤੀ 'ਚ ਆਉਂਦੀ ਹੈ, ਉਹਨਾਂ ਨੂੰ ਭਾਸ਼ਣ ਬਹੁਤ ਵਧੀਆ, ਰੋਜ਼ਾਨਾ ਜ਼ਿੰਦਗੀ ਦੇ ਖੁਸ਼ ਕਿਵੇਂ ਰਹਿਣਾ ਹੈ, ਪਤੀ ਪਤਨੀ ਕਿਵੇਂ ਰਹਿਣ, ਘਰ 'ਚ ਸਵਰਗ ਕਿਵੇਂ ਬਣੂਗਾ, ਘਰਾਂ 'ਚ ਖੁਸ਼ੀਆਂ ਕਿਵੇਂ ਆਉਂਦੀਆਂ ਨੇ, ਜ਼ਿੰਦਗੀ ਸੌਖੀ ਕਿਵੇਂ ਕਰਨੀ ਹੈ, ਪਰਵਾਹ ਨਹੀਂ ਕਰਨੀ। ਕਦੇ ਫੋਕ 'ਚੋਂ ਕਹਾਣੀ, ਲੋਕ ਨਹੀਂ ਕਦੇ ਖੁਸ਼ ਹੁੰਦੇ, ਉਹ ਗਧੇ ਦੀ ਕਹਾਣੀ ਸੁਣਾ ਕੇ ਲੋਕਾਂ ਨੂੰ ਖੁਸ਼ ਕਰਦਾ। ਜਦੋਂ ਲੋਕ ਕਹਾਣੀਆਂ ਤੁਹਾਡੇ ਕੋਲ ਆਉਂਦੀਆਂ ਨੇ, ਉਹ ਜੁਗਤ ਵਰਤਦਾ, ਲੋਕ ਪ੍ਰਭਾਵਿਤ ਹੁੰਦੇ ਨੇ। ਵੱਡੀ ਗਿਣਤੀ 'ਚ ਫਾਲੋਅਰ ਨੇ, ਵੱਡੀ ਗਿਣਤੀ 'ਚ ਹਰ ਮਹੀਨੇ ਇੱਕ ਵੱਡਾ ਸਮਾਗਮ ਹੁੰਦਾ ਇੱਥੇ, ਬਹੁਤ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ। ਇੱਕ ਇਹ, ਦੂਜੀ ਸਿਫਤ ਇਹ ਹੈ ਕਿ ਮਾਡਰਨ ਕਥਾਵਾਚਕ, ਮਾਡਰਨ ਸੰਤ ਹੈ, ਜਾਣੀ ਸੋਸ਼ਲ ਮੀਡੀਆ ਨੂੰ, ਟੀਵੀ ਨੂੰ, ਹਰ ਜਿਹੜਾ ਪ੍ਰੋਗਰਾਮ ਲਾਈਵ ਹੁੰਦਾ ਹੈ, ਉਹਨੂੰ ਬਹੁਤ ਵਧੀਆ ਤਰੀਕੇ ਨਾਲ, ਬਾਕੀ ਨਹੀਂ ਇਸ ਤਰ੍ਹਾਂ ਵਰਤਦੇ ਮੈਂ ਦੇਖੇ, ਜਿੰਨਾ ਵਧੀਆ ਤਰੀਕੇ ਨਾਲ ਮਾਡਰਨ ਟੈਕਨੋਲੋਜੀ ਨੂੰ ਯੂਜ਼ ਕੀਤਾ ਹੈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ। ਇਹ ਵੀ ਗੱਲ ਦੇਖਣ ਵਾਲੀ ਹੈ। ਉਹਦੇ 'ਚ ਉਹ ਫਿਰ ਇੱਕ ਹੋਰ ਵੀ ਹੈ, ਪ੍ਰੋਫੈਸ਼ਨਲ ਬੰਦਿਆਂ ਵਾਂਗੂ ਤਿਆਰੀ ਹੁੰਦੀ ਹੈ, ਮੈਚਿੰਗ ਕਮਾਲ ਦੀ ਹੁੰਦੀ ਹੈ ਕੱਪੜਿਆਂ ਦੀ, ਜਿਹੜਾ ਪਹਿਰਾਵਾ ਹੈ ਨਾ ਜਿਹੜਾ ਬਿਲਕੁਲ ਡਿਫਰੈਂਟ, ਹਰ ਇੱਕ ਦੀਵਾਨ 'ਚ ਬਿਲਕੁਲ ਕਲਰ ਮੈਚਿੰਗ, ਬਾਕੀਆਂ ਦੀ ਵੀ ਆਪਦੀ ਵੀ। ਇਉਂ ਲੱਗਦਾ ਕਿ ਜਿਵੇਂ ਕੋਈ ਸ਼ੂਟਿੰਗ ਵੇਲੇ ਨਾ ਪ੍ਰੋਫੈਸ਼ਨਲ ਬੰਦੇ ਤੋਂ ਕਰਾਇਆ ਹੁੰਦਾ ਹੈ। ਇਸ ਕਿਸਮ ਦੇ, ਇਸੇ ਕਰਕੇ ਆਮ ਲੋਕਾਂ ਤੇ ਜਿਹੜਾ ਹੈ ਪ੍ਰਭਾਵ ਬਹੁਤ ਪੈਂਦਾ ਹੈ। ਬਾਕੀ ਦੇਖੋ, ਇੱਕ ਮੈਨੂੰ ਜੋ ਮੇਰੀ ਆਬਜ਼ਰਵੇਸ਼ਨ ਹੈ ਕਿ ਜਿਵੇਂ ਓਸ਼ੋ ਨੂੰ ਸੁਣਿਆ ਜਾਂ ਪੜ੍ਹਿਆ ਹੋਵੇ, ਕਾਫੀ ਪ੍ਰਭਾਵਿਤ ਲੱਗਦਾ ਹੈ, ਜਾਣੀ ਉਹ ਟ੍ਰੈਡੀਸ਼ਨਲ ਸੰਤ ਨੇ, ਇਹ ਗੱਲ ਤਾਂ ਮੰਨਣੀ ਪਊਗੀ। ਮਾਡਰਨ ਜਿਹੜੀ ਵੇ ਆਫ ਲਾਈਫ ਹੈ ਔਰ ਖੁੱਲ੍ਹ ਕੇ ਗੱਲ ਕਰਨ ਵਾਲੀ, ਖਾਸ ਤੌਰ ਤੇ 16 ਤੋਂ ਬਾਅਦ ਤਾਂ ਬੰਦਾ ਇਹ ਵੀ ਸੋਚਦਾ, ਪਤਾ ਨਹੀਂ ਰੱਬ ਨੇ ਮੈਨੂੰ ਜ਼ਿੰਦਗੀ ਤਾਂ ਹੀ ਦਿੱਤੀ ਹੈ, ਤੇ ਬਹੁਤ ਖੁੱਲ੍ਹ ਕੇ ਗੱਲ ਕਰਦਾ ਹੈ। ਤੇ ਵੈਸੇ ਕਿਸੇ ਸੰਪਰਦਾ ਨਾਲ ਹੀ ਕਦੇ ਟਕਸਾਲੀ, ਕਦੇ ਅਖੰਡ ਕੀਰਤਨੀਆ, ਕਦੇ ਨਿਹੰਗ, ਕਦੇ ਕੁਛ, ਮਤਲਬ ਉਸ ਤਰ੍ਹਾਂ ਉਸ ਵੱਲੋਂ ਵੀ ਆਜ਼ਾਦ ਹੈ, ਆਜ਼ਾਦ ਸੋਚ ਹੈ, ਇਹ ਗੱਲ ਕਹਿ ਸਕਦੇ ਹਾਂ। ਤੋ ਮੇਰਾ ਆਪਦਾ ਜਿਹੜਾ ਇਹਦੇ ਬਾਰੇ ਇਹ ਹੈ ਕਿ ਇਹ ਜਿਹੜਾ ਮਾਮਲਾ ਹੁਣ ਦਰਜ ਹੋਇਆ, ਇਹਦੇ ਦੋਨੇ ਪੱਖ ਨੇ, ਕਈ ਤਾਂ ਵਿਰੁੱਧ ਨੇ, ਕਈ ਹੱਕ 'ਚ ਨੇ। ਹਮੇਸ਼ਾ ਹੀ ਹੁੰਦਾ ਇਹ, ਹਮੇਸ਼ਾ ਹੀ ਹੁੰਦਾ, ਕੋਈ ਨਵੀਂ ਗੱਲ ਨਹੀਂ ਹੈ। ਲੇਕਿਨ ਉਦੋਂ ਜ਼ਰੂਰ ਦੁੱਖ ਹੁੰਦਾ ਹੈ ਜਦੋਂ ਸਾਡੇ ਸਾਧ ਸੰਤਾਂ ਤੇ ਇਹੋ ਜਿਹੇ ਕੇਸ ਹੋਣ ਲੱਗ ਗਏ। ਇਹ ਪੰਜਾਬ 'ਚ ਤਾਂ ਕਈ ਹੋਏ ਨੇ, ਹੁਣ ਮੈਂ ਬਾਕੀਆਂ ਤੇ ਵੀ ਕਦੇ ਗੱਲ ਕਰੂੰਗਾ, ਤੇ ਬਾਕੀ ਤਾਂ ਹੁਣ ਜਦੋਂ ਜਾਂਚ ਹੋਊ, ਮੈਂ ਹੁਣ ਤਾਂ ਕੁਝ ਕਹਿ ਸਕਦਾ ਵੀ ਕੀ ਹੈ ਜਾਂ ਨਹੀਂ। ਉਹ ਮੈਨੂੰ ਖੁਸ਼ੀ ਬਹੁਤ ਹੁੰਦੀ ਹੈ ਵੀ ਇਸ ਤਰ੍ਹਾਂ ਦੇ ਕੇਸ ਹੋਣੇ ਨਹੀਂ ਚਾਹੀਦੇ। ਵੀਡੀਓ ਲੰਬੀ ਹੋ ਸਕਦੀ ਹੈ, ਪਰ ਮੈਂ ਇੱਥੇ ਹੀ ਸਮਾਪਤ ਕਰਦਾ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।